ਸਾਥੀਓ, ਨਮਿਕਲਾ ਪਾਸ ਦੇ ਕੋਲ ਆ ਕੇ ਹਲਕੀ ਹਲਕੀ ਸਨੋ ਸ਼ੁਰੂ ਹੋਈ ਆ ਤੇ ਬਿਲਕੁਲ ਲਾਈਟ ਲਾਈਟ। ਤੇ ਕਿਆ ਬਾਤ ਆ ਵੀ, ਬਿਲਕੁਲ ਲਾਈਟ ਸੀਗੀ ਤੇ ਨਾਲੇ ਪਈ ਤੇ ਨਾਲੇ ਬੰਦ। ਜਦ ਨੂੰ ਵੀਡੀਓ ਬਣਾਉਣੀ ਸ਼ੁਰੂ ਕੀਤੀ, ਬਰਫ਼ ਹੋ ਗਈ ਬੰਦ। ਕਿਆ ਬਾਤ ਆ, ਕਿਆ ਬਾਤ ਆ ਵੀ, ਕਿਆ ਬਾਤ ਆ। ਜਿੰਨੇ ਸੋਹਣੇ ਪਹਾੜ ਆ ਇੱਥੇ ਨਮਿਕਲਾ ਪਾਸ ਦੇ ਕੋਲ, ਕਿਆ ਬਾਤ ਆ, ਤੁਹਾਡੇ ਸਾਹਮਣੇ ਹੀ ਆ। ਰਸਤਾ ਵੀ ਉਨਾ ਹੀ ਸੋਹਣਾ ਆ। ਕਿਆ ਬਾਤ ਆ ਵੀ, ਕਿੰਨੀ ਵਿਸ਼ਾਲ ਮੂਰਤੀ ਆ, ਸਟੈਚੂ ਆ। ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ ਵੀ। ਲੋ ਵੀ ਮਿੱਤਰੋ, ਪਿੰਡ ਆ ਗਿਆ ਹੈ ਲਾਮਾਯੁਰੂ ਤੇ ਇਹਦੀ ਹਾਈਟ ਤਕਰੀਬਨ ਤਕਰੀਬਨ 12,500 ਫੁੱਟ ਦੀ ਉਚਾਈ ਤੇ ਹੈਗੀ ਆ, 11,893 ਫੁੱਟ। ਤੇ ਇਸ ਤੋਂ ਪਹਿਲਾਂ ਨਿਕਲ ਕੇ ਆਇਆ ਫੋਟੂਲਾ ਪਾਸ, ਜਿੱਥੇ ਕਿ ਹਾਈਟ ਤਕਰੀਬਨ 14,000 ਫੁੱਟ ਤੇ ਸੀਗੀ। ਉੱਥੇ ਇਸ ਲਈ ਨਹੀਂ ਰੁਕੇ ਕਿਉਂਕਿ ਉੱਥੇ ਸਾਹ ਥੋੜ੍ਹਾ ਜਿਹਾ ਔਖਾ ਆ ਰਿਹਾ ਸੀ, ਬੱਚੇ ਨਾਲ ਸੀਗੇ ਤੇ ਸੋਚਿਆ ਵੀ ਸਿੱਧਾ ਕ੍ਰੋਸ ਕਰਦੇ ਉਸ ਨੂੰ। ਤੇ ਪਹੁੰਚੇ ਆ ਪਿੰਡ ਲਾਮਾਯੁਰੂ। ਲਗਭਗ 123 ਕੁ ਕਿਲੋਮੀਟਰ ਇੱਥੋਂ ਦੀ ਰਹਿ ਗਿਆ ਆ ਲੇਹ। ਤੇ ਲਾਮਾਯੁਰੂ ਪਿੰਡ ਦੀ ਜਿਹੜੀ ਖਾਸੀਅਤ ਆ, ਇੱਥੇ ਹੈਗੀ ਆ ਇਹੋ ਜਿਹੀ ਮਿੱਟੀ ਜਿਹੜੀ ਕਹਿੰਦੇ ਆ ਕਿ ਚੰਨ ਦੇ ਮਿੱਟੀ ਹੈਗੀ ਆ, ਯਾਨੀ ਕਿ ਜੋ ਮਿੱਟੀ ਚੰਨ ਤੇ ਦੇਖਣ ਨੂੰ ਮਿਲਦੀ ਆ, ਵਿਗਿਆਨਿਕਾਂ ਨੇ ਦੇਖੀ ਆ, ਉਹਦੇ ਮੁਤਾਬਕ ਲੋਕਾਂ ਨੇ ਇਸ ਮਿੱਟੀ ਨੂੰ ਕਿਹਾ ਹੈ ਵੀ ਇਹ ਮਿੱਟੀ ਉਹ ਆ ਜਿਹੜੀ ਹੋਰ ਧਰਤੀ ਦੇ ਕਿਸੇ ਪਾਸੇ ਹੈ ਨਹੀਂ, ਇਸ ਪਿੰਡ ਦੇ ਵਿੱਚ ਹੀ ਆ। ਤੁਹਾਨੂੰ ਦਿਖਾਣੇ ਆ, ਬਿਲਕੁਲ ਨੇੜੇ ਆ। ਪਿੰਡ ਕ੍ਰੋਸ ਕਰਦੇ ਸਾਰ ਹੀ ਬਾਰਿਸ਼ ਵਿੱਚ ਵਿੱਚ ਪੈ ਜਾਂਦੀ ਆ, ਦਾਣੇ ਕੁ ਫੇਰ ਹਟ ਜਾਂਦੇ ਆ। ਤੇ ਕਿਆ ਬਾਤ ਆ, ਉਹ ਸਾਹਮਣੇ ਜਿਹੜੀ ਸ਼ਾਈਨ ਮਾਰਦੀ ਮਿੱਟੀ ਐ ਚਮਕਦੀ ਪਈ ਆ, ਉਸ ਮਿੱਟੀ ਨੂੰ ਕਿਹਾ ਜਾਂਦਾ ਆ ਕਿ ਇਹ ਮਿੱਟੀ ਆ ਚੰਨ ਦੀ। ਇਸ ਪਿੰਡ ਦੀ ਇੱਕ ਹੋਰ ਖਾਸੀਅਤ ਆ ਕਿ ਇੱਥੇ ਗੁਫਾਵਾਂ ਬਹੁਤ ਆ। ਇੱਥੇ ਦੀ ਮੋਨੈਸਟਰੀ ਬੜੀ ਅੱਛੀ ਆ।
ਪਿਛਲੇ ਸਾਲ ਉਸ ਮੋਨੈਸਟਰੀ ਦੀ ਵੀਡੀਓ ਬਣਾਈ ਸੀਗੀ ਵਲੌਗ ਦੇ ਵਿੱਚ। ਤੇ ਕਿਆ ਬਾਤ ਆ, ਬਿਲਕੁਲ ਸਾਹਮਣੇ, ਕਿਆ ਬਾਤ ਆ, ਦੇਖੋ ਵੀ ਕਿਵੇਂ ਚਮਕਦੀ ਪਈ ਆ ਮਿੱਟੀ। ਬਿਲਕੁਲ ਇਹਨੂੰ ਕ੍ਰੋਸ ਕਰਨਾ ਹੈ, ਬਿਲਕੁਲ ਸੜਕ ਦੇ ਨੇੜੇ ਨਿਕਲਦੀ ਇਹ। ਸਾਹ ਮਿੱਤਰੋ ਬਹੁਤ ਚੜ੍ਹਦਾ ਇੱਧਰ, ਆਕਸੀਜਨ ਦੀ ਘਾਟ ਤਾਂ ਹੈਗੀ ਹੋਈ ਆ। ਕਿਆ ਬਾਤ ਆ ਵੀ। ਹੋਮ ਸਟੇ ਇਸ ਪਿੰਡ ਵਿੱਚ ਬਹੁਤ ਆ। ਤਕਰੀਬਨ ਇਹ 11ਵੀਂ ਸਦੀ ਦੇ ਵਿੱਚ ਵਸਿਆ ਹੋਇਆ ਪਿੰਡ ਆ, ਜੋ ਕਿ ਲਾਸਟ ਈਅਰ ਦੇ ਵਿੱਚ ਇੱਥੇ ਦੀ ਇੱਕ ਲੇਡੀਜ਼ ਨਾਲ ਗੱਲ ਕੀਤੀ ਸੀ, ਉਹਨੇ ਦੱਸਿਆ ਸੀਗਾ। ਤੇ ਆਹ ਦੇਖੋ ਮਿੱਟੀ ਫਿਰ, ਕਿਆ ਬਾਤ ਆ ਵੀ, ਕਿਆ ਬਾਤ ਆ। ਇਹ ਆ ਉਹ ਮਿੱਟੀ ਜਿਹਨੂੰ ਦੇਖਣ ਨੂੰ ਲੋਕ ਇੱਥੇ ਆਉਂਦੇ ਆ। ਆਲੇ ਦੁਆਲੇ ਪੂਰੇ ਜਿਸ ਤਰ੍ਹਾਂ ਰਾਈਡਰ ਖੜੇ ਹੋਏ ਆ। ਹਲਕੀ ਹਲਕੀ ਸਨੋ ਪੈ ਰਹੀ ਹੈ, ਬਰਫ਼, ਹਲਕੇ ਹਲਕੇ ਦਾਣੇ ਗਿਰਦੇ ਪਏ ਆ। ਕਿਆ ਬਾਤ ਆ ਵੀ, ਕਿਆ ਬਾਤ ਆ। ਬੈਗ ਲੈਣੇ, ਇੱਥੇ ਪੀਂਦੇ ਆ ਚਾਹ। ਤੇ ਬੜਾ ਹੀ ਸੋਹਣਾ ਇੱਥੇ ਮੂਨਲੈਂਡ ਨਾਮ ਦਾ। ਕਿਆ ਵੀ ਕਿਆ, ਬਰਫ਼ ਤਾਂ ਪੂਰੇ ਜ਼ੋਰਾਂ ਤੇ ਪੈਣ ਲੱਗ ਪਈ। ਲੋ ਵੀ ਮਿੱਤਰੋ, ਮੂਨਲੈਂਡ ਹੋਟਲ ਕੋਲ ਰੁਕੇ ਤੇ ਚੰਨ ਦੀ ਧਰਤੀ ਦੇਖਣ ਲਈ ਰੁਕੇ ਹੀ ਆ। ਤੇ ਸਨੋ ਦੇਖੋ ਤੁਹਾਡੇ ਸਾਹਮਣੇ, ਲਾਈਵ ਸਨੋ ਪੈ ਰਹੀ ਆ, ਪੈ ਵੀ ਪੂਰੇ ਜ਼ੋਰਾਂ ਤੇ ਰਹੀ ਆ। ਕਿਆ ਬਾਤ ਆ ਜੀ, ਕਿਆ ਬਾਤ ਆ। ਗੱਡੀ ਪੂਰੀ ਭਰ ਗਈ ਆ। ਕਿਆ ਬਾਤ ਆ ਵੀ, ਨਜ਼ਾਰੇ ਆ ਗਏ ਬਈ। ਸ਼ੀਸ਼ਾ ਕਰ ਲਈ ਉੱਪਰ ਨੂੰ। ਪੂਰੇ ਨਜ਼ਾਰੇ ਆ, ਸਨੋ ਪੈ ਰਹੀ ਆ ਪੂਰੀ। ਕਿਆ ਬਾਤ ਆ, ਉਹ ਵੀ ਦੱਬ ਕੇ। ਪਹਿਲੀ ਲਾਈਵ ਸਨੋ ਆ ਜਿਹੜੀ ਇੰਨੀ ਦੱਬ ਕੇ ਦੇਖੀ ਆਪਾਂ। ਤੇ ਇੱਧਰ ਬਾਈਕਰ ਪੂਰਾ ਨਜ਼ਾਰਾ ਲੈ ਰਹੇ ਆ। ਸਨੋ ਬਹੁਤ ਪੈ ਰਹੀ ਆ, ਦੇਖੋ, ਕਿਆ ਬਾਤ ਆ। ਤੇ ਜੂਨ ਦੇ ਵਿੱਚ ਸਨੋ ਦਾ ਪੈਣਾ ਇੱਕ ਅਲੱਗ ਹੀ ਨਜ਼ਾਰਾ ਆ। ਸਿਰ 'ਚ ਪੈ ਰਹੇ ਗੜੇ ਹਲਕੇ ਹਲਕੇ, ਤੇ ਪਿੱਛੇ ਉਹੀ ਮੂਨਲੈਂਡ ਆ। ਕਿਆ ਬਾਤ ਆ ਵੀ। ਤੇ ਨਾਲੇ ਇਸ ਹੋਟਲ 'ਚ ਰੁਕਦੇ ਆ, ਪੀਂਦੇ ਆ ਚਾਹ ਚੂ।
ਲੋ ਜੀ, ਸਨੋ ਹੋ ਗਈ ਖਤਮ ਤੇ ਮੂਨਲੈਂਡ ਯਾਨੀ ਕਿ ਚੰਨ ਦੀ ਮਿੱਟੀ ਪੂਰੀ ਅੱਖਾਂ ਨੂੰ ਪੈਂਦੀ ਆ, ਉਹ ਦੂਰ ਦੂਰ ਤੱਕ। ਹਲੇ ਕੈਮਰੇ 'ਚ ਉੱਦਾਂ ਕੈਦ ਨਹੀਂ ਹੁੰਦੀ। ਤੇ ਬਹੁਤ ਹੀ ਵਧੀਆ ਇਹ ਪਿੰਡ ਵਾ। ਤੇ ਮਿੱਤਰੋ, ਆਹ ਜਿਹੜਾ ਪਿੰਡ ਹੈਗਾ, ਇਹਦਾ ਨਾਮ ਹੈਗਾ ਖਾਲਸੀ। ਖਾਲਸੀ ਇੱਕ ਛੋਟਾ ਜਿਹਾ ਸ਼ਹਿਰ ਵਾ। ਜ਼ਰੂਰਤ ਦੀ ਹਰ ਚੀਜ਼ ਇੱਥੋਂ ਮਿਲ ਜਾਂਦੀ ਆ। ਬੜਾ ਸੋਹਣਾ ਪਿੰਡ ਆਇਆ ਵੀ, ਪਿੰਡ ਕਾਹਨੂੰ, ਸ਼ਹਿਰ ਆ, ਟਾਊਨ ਆ। ਤੇ ਇਹਦਾ ਨਾਮ ਹੈਗਾ ਸਸਪੋਲ। ਬਹੁਤ ਗ੍ਰੀਨਰੀ ਇੱਥੇ ਵੀ। ਕਿਆ ਬਾਤ ਆ, ਕਿਆ ਬਾਤ ਆ ਵੀ, ਬੜੀ ਅੱਛੀ ਲੋਕੇਸ਼ਨ ਹੈ ਵੀ। ਕਿਆ ਬਾਤ ਆ ਵੀ, ਕਿਆ ਬਾਤ ਆ। ਇੱਕ ਸ਼ਹਿਰ ਆਂਦਾ ਮਿੱਤਰੋ, ਸ਼ਹਿਰ ਦਾ ਨਾਮ ਹੈ ਨਿੰਮੂ। ਤੇ ਉਹਦੇ ਤੋਂ ਪਹਿਲਾਂ ਆਹ ਇੱਕ ਬਹੁਤ ਹੀ ਵਧੀਆ ਸੜਕ ਆਂਦੀ ਆ। ਵਿਊ ਦੇਖੋ ਸੜਕ ਦਾ, ਦੂਰ ਦੂਰ ਤੱਕ ਖਾਲੀ ਆ। ਉਹ ਪਰੇ ਪਰੇ ਬਰਫ਼ ਦੀਆਂ ਪਹਾੜੀਆਂ ਦਿਖਦੀਆਂ, ਆਲੇ ਦੁਆਲੇ ਪਲੇਨ ਰਸਤਾ ਆ। ਕਿਆ ਬਾਤ ਆ ਵੀ, ਕਿਆ ਬਾਤ ਆ। ਪਿੰਡ ਆ ਗਿਆ ਨਿੰਮੂ। ਇੱਥੇ ਵੀ ਤਕਰੀਬਨ ਤਕਰੀਬਨ ਹਰ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ, ਖਾਣ ਪੀਣ ਨੂੰ, ਰਹਿਣ ਨੂੰ, ਘੁੰਮਣ ਫਿਰਨ ਨੂੰ। ਅੱਛਾ ਪਿੰਡ ਆ। ਤੇ ਲੇਹ ਰਹਿ ਗਿਆ ਇੱਥੋਂ ਤਕਰੀਬਨ 31 ਜਾਂ 32 ਕਿਲੋਮੀਟਰ ਬਸ। ਤੇ ਰਸਤਾ ਤਕਰੀਬਨ ਤਕਰੀਬਨ ਹੁਣ ਸਾਰਾ ਸਾਫ਼ ਹੀ ਆ। ਰਸਤੇ ਵਿੱਚ ਸੰਗਮ ਆਣਾ ਆ, ਉਹ ਤੁਹਾਨੂੰ ਦਿਖਾਣਾ ਆ। ਦੋ ਦਰਿਆ ਉੱਥੇ ਆਪਸ ਵਿੱਚ ਮਿਲਦੇ ਆ, ਇੱਕ ਜੰਸਕਰ ਤੋਂ ਆਉਂਦਾ, ਇੱਕ ਸਿੰਧ ਨਦੀ ਤੋਂ ਆਉਂਦੀ ਆ। ਤੇ ਦੇਖਦੇ ਆ ਉਹਨੂੰ। ਪਹੁੰਚ ਗਏ ਆ ਮਿੱਤਰੋ ਮੈਗਨੈਟਿਕ ਹਿੱਲ ਦੇ ਵਿੱਚ। ਹੈ ਕੁਛ ਨਹੀਂ, ਸੜਕ ਆ ਤੇ ਲੋਕੀ ਇੱਥੇ ਗੱਡੀਆਂ ਰੱਖਦੇ ਆ, ਸਕੂਟਰ ਮੋਟਰਸਾਈਕਲ ਖੜ੍ਹੇ ਕਰਦੇ, ਕਹਿੰਦੇ ਆਪਣੇ ਆਪ ਗੱਡੀਆਂ ਚੱਲਦੀਆਂ ਆ। ਪਰ ਸਾਡਾ ਕੋਈ ਇੱਧਰ ਐਕਸਪੀਰੀਅੰਸ ਹੈ ਨਹੀਂ। ਚਲੋ, ਆਹ ਗੱਡੀ ਖੜ੍ਹੀ ਕਰਤੀ ਆ, ਖੜ੍ਹ ਗਈ। ਅੱਛਾ, ਪਿੱਛੇ ਨੂੰ ਤਾਂ ਉਤਰਾਈ ਤਾਂ ਉਤਰਨੀ ਹੋਈ ਆ। ਕਿਆ ਬਾਤ ਆ ਵੀ, ਪਿੱਛੇ ਨੂੰ ਜਾ ਰਹੀ ਆ ਇੱਥੋਂ ਦੀ। ਦੁਬਾਰਾ ਕਰਦੇ ਆ, ਜਿਹੜੀ ਲਾਈਨ ਲਗਾਈ ਹੋਈ ਆ ਤੇ ਆਹ ਲਾਈਨ ਲਾਈ ਹੋਈ ਆ।
ਗੱਡੀ ਪਿੱਛੇ ਨੂੰ ਜਾ ਰਹੀ ਆ, ਬਟ ਪਿੱਛੇ ਨੂੰ ਮੇਰੇ ਖਿਆਲ 'ਚ ਉਤਰਾਈ ਆ ਤਾਂ ਜਾ ਰਹੀ ਆ। ਗੱਡੀ ਤਾਂ ਮਿੱਤਰੋ ਵਾਪਸ ਗਈ ਆ, ਪਰ ਮੇਰੇ ਹਿਸਾਬ ਨਾਲ ਉਤਰਾਈ ਤੇ ਗਈ ਆ। ਤੇ ਇਹਨਾਂ ਨੇ ਪਿੱਛੇ ਆ ਵੀ ਅੱਜ ਕੱਲ੍ਹ ਪ੍ਰੋਗਰਾਮ ਚੱਲ ਪਿਆ ਆ ਬਾਈਕਿੰਗ ਦਾ। ਉਹ ਪਰੇ ਪਰੇ ਤੱਕ। ਨਵੇਂ ਨਵੇਂ ਕੰਮ ਸ਼ੁਰੂ ਹੋ ਗਏ ਵੀ ਮਿੱਤਰੋ। ਕਿਆ ਬਾਤ ਆ। ਪੂਰੀ ਅਲੱਗ ਚੀਜ਼ ਬਣਾਤੀ ਇੱਥੇ। ਲੋ ਵੀ ਮਿੱਤਰੋ, ਇਹ ਵੀ ਕੰਮ ਇੱਥੇ ਹੁੰਦਾ ਆ। ਸਕੋਰਪੀਓ, ਐਂਡੈਵਰ, ਇੱਕ ਪਜੈਰੋ, ਤਿੰਨੇ ਲੱਗੇ ਹੋਏ ਆ ਆਪਣੇ ਆਪਣੇ ਕੰਮ ਤੇ ਮਸਤ। ਕਿਆ ਬਾਤ ਆ। ਚਲੋ, ਆਪਣਾ ਇੰਜੋਏ ਕਰਦੇ ਆ। ਕਿਆ ਬਾਤ ਆ। ਤੇ ਸੜਕ ਤਕਰੀਬਨ ਇਹ ਵੀ ਬਹੁਤ ਸੋਹਣੀ ਆ, ਮੈਗਨੈਟਿਕ ਹਿੱਲ ਵਾਲੀ, ਯਾਨੀ ਚੁੰਬਕੀ ਪੱਥਰ ਵਾਲੀ, ਚੁੰਬਕੀ ਪਹਾੜੀ ਵਾਲੀ। ਕਿਆ ਬਾਤ ਆ। ਰਾਈਡਰ ਆਪਣੇ ਜਾਂਦੇ ਪੂਰੇ ਗਾਹ ਪਾਉਂਦੇ।